ਕੁਲਵੀਰ ਜੀਰਾ ਕਹਿੰਦਾ ਨਾ, ਰਾਣਾ ਗੁਰਜੀਤ ਵੀ ਕਾਂਗਰਸੀ ਹੈ ਨਾ ਇਹ ਦੋਨੇ, ਹਾਂ, ਉਧਰਲੇ ਖਡੂਰ ਸਾਹਿਬ ਦੇ ਲਾਗੇ ਤਾਗੇ ਦੇ ਆ ਇਹ। ਤੇ ਇਹ ਕਹਿੰਦਾ ਨਾ, ਮੈਂ ਐਮਪੀ ਤਾਂ ਮੈਂ ਬਣੂੰਗਾ, ਹੈਂ, ਕੁਲਵੀਰ ਜੀਰਾ ਕਹਿੰਦਾ ਤੇ ਰਾਣਾ ਗੁਰਜੀਤ ਵੀ ਕਹਿੰਦਾ, ਐਮਪੀ ਤਾਂ ਅਸੀਂ ਬਣਾਂਗੇ ਖਡੂਰ ਸਾਹਿਬ ਤੋਂ, ਪਰ ਮੈਂ ਅੰਮ੍ਰਿਤਪਾਲ ਦੇ ਲਈ ਬੋਲਿਆ ਕਰੂੰਗਾ ਉੱਥੇ। ਕਿਉਂ ਭਾਈ, ਤੂੰ ਬੋਲ ਕੇ ਵੀ ਕੀ ਲੈਣਾ? ਤੁਸੀਂ ਤਾਂ ਟੈਂਕ ਚੜ੍ਹਾਇਆ ਸੀ ਸਾਡੇ ਦਰਬਾਰ ਸਾਹਿਬ ਤੇ 1984 ਚ। ਪੰਜਾਬ ਦੇ ਲੋਕਾਂ ਦੇ ਉਹ ਜ਼ਖਮ ਅੱਲੇ ਆ। ਤੁਸੀਂ ਨਹੀਂ ਸਾਡੇ ਵਾਸਤੇ ਬੋਲ ਬਾਲ ਸਕਦੇ ਕੁਛ। ਤੁਸੀਂ ਤਾਂ ਆਪਦਾ ਦੇਖਣਾ ਕਿਵੇਂ ਤੁਹਾਡਾ ਕੜਾ ਲੋਟ ਆਉਂਦਾ। ਹੁਣ ਨਹੀਂ ਪੰਜਾਬ ਦੇ ਲੋਕ ਤੁਹਾਡੇ ਧੋਖਿਆਂ ਚ ਆਉਂਦੇ। ਉਧਰ ਵਿਰਸਾ ਸਿੰਘ ਵਲਟੋਹਾ ਜੀ ਕਹੀ ਜਾਂਦੇ ਆ, ਅਖੇ ਮੈਂ ਕਿ ਐਮਪੀ ਬਣਨਾ, ਸਾਡੀ ਪੰਥਕ ਪਾਰਟੀ ਆ, ਪੰਥ ਸਾਡਾ ਏ। ਭਾਈ ਸਾਹਿਬ, ਤੁਸੀਂ ਰਹਿਣ ਦਿਓ। ਅਖੇ ਮੈਂ ਕਿ ਇਹਨਾਂ ਨੂੰ ਅਖੇ ਅੰਮ੍ਰਿਤਪਾਲ ਬਾਰੇ ਪਤਾ ਕੀ ਬੋਲਿਆ ਭਾਈ ਅੰਮ੍ਰਿਤਪਾਲ ਜੀ ਬਾਰੇ? ਕਹਿੰਦੇ ਕਿ ਵਿਰਸਾ ਸਿੰਘ ਵਲਟੋਹਾ ਜੀ ਕਹਿੰਦੇ ਆ ਅਖੇ ਵੀ ਇਹ ਤਾਂ ਨਾ ਜੇਲ੍ਹ ਚੋਂ ਬਾਹਰ ਆਉਣ ਲਈ ਐਂ ਕਹਿੰਦਾ। ਮੈਂ ਪੁੱਛਣਾ ਚਾਹੁੰਦਾ ਭਾਈ ਜਿਹੜੇ ਹੈਗੇ ਆ ਉਹ ਵਿਰਸਾ ਸਿੰਘ ਵਲਟੋਹਾ ਜੀ ਆ, ਵੀ ਤੁਸੀਂ ਸਾਨੂੰ ਐਂ ਦੱਸੋ ਵੀ ਤੁਹਾਨੂੰ ਪਤਾ ਵੀ ਜੇ ਬੰਦਾ ਐਮਪੀ ਜਿੱਤ ਜੇ ਤਾਂ ਉਹ ਜੇਲ੍ਹ ਚੋਂ ਬਾਹਰ ਆ ਸਕਦਾ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਆਏ ਸੀ 89 ਚ, 1999 ਚ, ਹਨਾ, ਵੀ ਜੇਲ੍ਹ ਤੋਂ ਬਾਹਰ ਆ ਸਕਦੇ ਆ। ਤੇ ਫਿਰ ਤੁਹਾਡੀ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ, ਤੇ ਤੁਸੀਂ ਹੁਣ ਤੱਕ ਤਾਂ ਤੁਸੀਂ ਸਾਰੇ ਜਿਹੜੇ ਬੰਦੀ ਸਿੰਘ ਆਪਣੇ ਹੈਗੇ ਆ, 30-30 ਸਾਲ ਤੋਂ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਦੋ ਦੋ ਚਾਰ ਚਾਰ ਕਰਕੇ ਬਾਹਰ ਕੱਢ ਲੈਂਦੇ। ਸਾਰੇ ਕਿਤੋਂ ਖੜ੍ਹੇ ਕਰਕੇ ਉਹਨਾਂ ਨੂੰ ਐਮਪੀ ਐਮਐਲਏ ਖੜ੍ਹੇ ਕਰਕੇ ਤੇ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ? ਅਸਲ 'ਚ ਤੁਸੀਂ ਭਾਈ ਵਿਰਸਾ ਸਿੰਘ ਵਲਟੋਹਾ ਜੀ, ਵੀ ਤੁਸੀਂ ਚਾਹੁੰਦੇ ਹੀ ਨਹੀਂ ਗੇ, ਤੁਹਾਡੀ ਨੀਅਤ ਹੀ ਹੈ ਨਹੀਂ ਗੀ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜੇਲ੍ਹ ਤੋਂ, ਤੇ ਨਾ ਹੈਗੀ ਹੈ ਕੁਲਵੀਰ ਸਿੰਘ ਜੀਰਾ ਦੀ। ਇਹ ਤਾਂ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਲੈ ਕੇ ਆਮ ਲੋਕਾਂ ਨੂੰ, ਖਡੂਰ ਸਾਹਿਬ ਦੇ ਲੋਕਾਂ ਨੂੰ ਵੀ ਉੱਥੋਂ ਦੇ ਜਿਹੜੇ ਲੋਕਲ ਵਾਸੀ ਆ ਖਡੂਰ ਸਾਹਿਬ ਦੇ, ਕਿਉਂਕਿ ਵੋਟਾਂ ਤਾਂ ਉਹਨਾਂ ਨੇ ਪਾਉਣੀਆਂ ਨਾ, ਉਹਨਾਂ ਨੂੰ ਭੇਚਲ ਕੇ ਵੋਟਾਂ ਲੈਣਾ ਚਾਹੁੰਦੇ ਆ। ਉਹ ਜਿਹੜੇ ਕੁਲਵੀਰ ਸਿੰਘ ਜੀਰਾ, ਉਹਨੂੰ ਤਾਂ ਐਂ ਆ ਵੀ ਮੈਂ ਕਿਸੇ ਹਿਸਾਬ ਨਾਲ ਲੋਕਾਂ ਨੂੰ ਬੇਵਕੂਫ ਬਣਾ ਕੇ ਐਮਪੀ ਬਣ ਜਾਂ। ਆ 2024 ਇਲੈਕਸ਼ਨਾਂ 'ਚ, ਲੋਕ ਸਭਾ ਦੀਆਂ ਇਲੈਕਸ਼ਨਾਂ 'ਚ 1 ਜੂਨ ਨੂੰ ਵੋਟਾਂ ਪੈਣੀਆਂ ਜਿਹੜੀਆਂ, ਹੈਂ, ਤੇ ਜਿਹੜੇ ਵਿਰਸਾ ਸਿੰਘ ਵਲਟੋਹਾ ਜੀ ਆ, ਵੀ ਇਹ ਕਹਿੰਦੇ ਆ ਵੀ ਮੈਂ ਕਿਸੇ ਹਿਸਾਬ ਨਾਲ ਅਕਾਲੀ ਦਲ, ਅਕਾਲੀ ਦਲ, ਪੰਥਕ ਪਾਰਟੀ, ਪੰਥਕ ਪਾਰਟੀ ਕਰਕੇ ਵੀ ਉਹ ਬਣ ਜਾਂ। ਅਸਲ 'ਚ ਤੁਹਾਡਾ ਕੰਮ ਆ ਪੰਥ ਨੂੰ ਢਾਹ ਲਾਉਣੀ, ਤੇ ਉਹ ਤੁਸੀਂ ਬਖੂਬੀ ਆਪਦਾ ਕੰਮ, ਆਪਦਾ ਫਰਜ਼ ਨਿਭਾ ਰਹੇ ਹੋ, ਹਨਾ। ਵੀ ਤੁਹਾਡੀ ਪਤਾ ਨਹੀਂ ਕਿਹਦੇ ਕਿਹਦੇ ਨਾਲ ਸਾਂਝ ਆ। ਜਦੋਂ ਤੁਹਾਡੀਆਂ ਸਰਕਾਰਾਂ ਸੀ, ਉਦੋਂ ਤਾਂ ਤੁਸੀਂ ਪੁੱਠੇ ਸਿੱਧੇ ਬਿਆਨ ਦਿੰਦੇ ਹੁੰਦੇ ਸੀ ਬੰਦੀ ਸਿੰਘਾਂ ਬਾਰੇ, ਹੈਂ? ਤੇ ਹੁਣ ਤੁਹਾਨੂੰ ਕੀ ਹੋ ਗਿਆ?
ਕਿਤੇ ਕਹਿੰਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵਾਲੇ ਮੈਨੂੰ ਸਪੋਰਟ ਕਰਦੇ ਆ, ਕਿਤੇ ਮੈਂ, ਕਿਤੇ ਉਲਟ, ਕਿਤੇ ਹੁਣ ਤੁਸੀਂ ਇਹ ਜਮਾਂ ਹੀ ਯਾਰ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ ਬੋਲੀ ਜਾਂਦੇ ਆ। ਅੱਗੇ ਉਹ ਤਾਂ 1.5 ਸਾਲ ਨੂੰ ਉਹੀ ਉਹਨੇ ਤਾਂ ਬਾਹਰ ਆ ਜਾਣਾ ਤੇ ਮੈਂ ਜਾਣ ਕੇ ਕਿ ਉਹ ਤਾਂ ਲੋਕਾਂ ਨੂੰ ਕਹਿ ਕੇ ਵੀ ਬਾਹਰ ਆਉਣਾ ਚਾਹੁੰਦਾ। ਯਾਰ ਤੁਸੀਂ ਕੀ, ਤੁਹਾਡੇ ਕਿੰਨਾ ਕੁ ਗਿਰੋਗੇ ਹੋਰ ਤੁਸੀਂ? ਇਹ ਰਾਜਨੀਤੀਆਂ ਨੇ ਤੁਹਾਡੇ ਨਾਲ ਨਹੀਂ ਜਾਣਾ, ਰੱਬ ਤੁਹਾਨੂੰ ਦੇਖੀ ਜਾਂਦਾ। ਇਹ ਮੇਰੀ ਗੱਲ ਯਾਦ ਰੱਖਿਓ ਵੀ ਜਿਹੜਾ ਹੁਣ ਮੇਰੀ ਗੱਲ ਸੁਣੋ ਪੰਜਾਬ ਦੇ ਲੋਕੋ, ਹਲਕਾ ਖਡੂਰ ਸਾਹਿਬ ਦੇ ਵਾਸੀ ਆ ਜਿਹੜੇ, ਉਹ ਵੀ ਗੱਲ ਸੁਣ ਲੈਣ ਤੇ ਜਿਹੜੇ ਬਾਹਰ ਬੈਠੇ ਆ ਉਹ ਵੀ ਦੇਖ ਲੈਣ। ਤੁਸੀਂ ਮੈਨੂੰ ਆਪ ਦੱਸੋ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹ ਆਪਦੇ ਕਿਸੇ ਨਿੱਜੀ ਲੜਾਈ ਕਰਕੇ ਬਾਹਰ ਗਿਆ, ਜੇਲ੍ਹ 'ਚ ਗਿਆ? ਨਹੀਂ ਨਾ। ਤੇ ਉਹ ਕੀ ਗਿਆ, ਉਹਦੇ ਦਿਲ 'ਚ ਦਰਦ ਉੱਠਿਆ, ਨਹੀਂ ਤਾਂ ਉਹਦੇ ਵਿਚਾਰੇ ਦਾ ਵਧੀਆ ਕੰਮਕਾਰ ਚੱਲਦਾ ਸੀ, ਚੰਗਾ ਸੈਟਲ ਸੀ ਸਾਰਾ ਪਰਿਵਾਰ, ਵਧੀਆ ਉਹਨਾਂ ਨੂੰ ਨੋਟ ਬਣਦੇ ਸੀਗੇ, ਬਾਹਰਲੇ ਦੇਸ਼ਾਂ 'ਚ ਆਪਦਾ ਰੁਜ਼ਗਾਰ ਕਰਦੇ ਸੀ। ਪਰ ਉਹ ਇੱਥੇ ਕਿਉਂ ਦੋ ਤਿੰਨ ਜਿਹੜਾ ਵੀ ਉਹਨਾਂ ਨੂੰ ਨਾ ਵੀ ਦਰਦ ਉੱਠਿਆ, ਫੇਰ ਹੀ ਉਹ ਪਿਛਲੇ 1-2 ਸਾਲਾਂ ਤੋਂ ਮਤਲਬ ਹਨਾ ਵੀ ਆ ਕੇ ਤੇ ਵੀ ਉਹਨਾਂ ਨੇ ਕਿੰਨਾ ਪੰਜਾਬ ਦੇ ਲੋਕਾਂ ਲਈ ਨਾ ਜਦੋਂ ਦੇਖਿਆ ਵੀ ਨੌਜਵਾਨ ਨਸ਼ੇ 'ਚ ਹਨਾ ਵੀ ਹੋ ਕੇ ਖਤਮ ਹੋ ਰਹੇ ਆ, ਵੀ ਜਿਹੜੇ ਹਰੀ ਸਿੰਘ ਨਲੂਏ ਦੀ ਕੌਮ ਜੋ ਉਹ ਕਾਬਲ ਕੰਧਾਰ ਤੱਕ ਆਪਣਾ ਰਾਜ ਸੀ ਤੇ ਉਹਨੂੰ ਨਿੱਕੀਆਂ ਨਿੱਕੀਆਂ ਸੂਈਆਂ ਨੇ ਹਨਾ ਕਬਰਾਂ ਥੱਲੇ ਕਰਤਾ। ਯਾਰ ਇਹ ਗੱਲਾਂ ਹਜਮ ਕਰਨੀਆਂ ਔਖੀਆਂ ਵੀ ਜਿਹੜੀ ਕੌਮ ਕਦੇ ਐਡੇ ਐਡੇ ਯੁੱਧਾਂ ਦੇ ਵਿੱਚੋਂ ਨਹੀਂ ਸੀ ਨਾ ਹਾਰੀ, ਆਹ ਟੀਕਾ ਕਿੱਡਾ ਕੁ ਹੁੰਦਾ, ਐਡੀ ਕੁ ਸੂਈ ਹੁੰਦੀ ਹੈ ਤੇ ਉਹ ਸੂਈ ਤੋਂ ਹਾਰ ਜਾਂਦੀ ਆ ਉਹ ਕੌਮ। ਉਸ ਆਪਾਂ ਸਥਿਤੀ ਤੇ ਖੜੇ ਆ। ਤੇ ਜਿਹਨੇ ਤੁਹਾਨੂੰ ਹੁਣ ਤੱਕ 25-30 ਸਾਲਾਂ 'ਚ ਰਵਾਇਤੀ ਪਾਰਟੀਆਂ ਵਾਲਿਆਂ ਨੇ ਆਹ ਦਿਨ ਦਿਖਾਤੇ ਤੇ ਚਿੱਟੇ ਤੇ ਲਾ ਦੇ ਨੌਜਵਾਨ, ਤੇ ਤੁਸੀਂ ਖਡੂਰ ਸਾਹਿਬ ਵਾਲੇ ਉਹਨਾਂ ਨੂੰ ਵੋਟਾਂ ਪਾਓਗੇ ਕਿ ਤੁਸੀਂ ਉਸ ਸਿੱਖ ਨੌਜਵਾਨ, ਸਿੱਖ ਲੀਡਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟ ਪਾਓਗੇ, ਜਿਨ੍ਹਾਂ ਨੇ ਤੁਹਾਡੇ ਨੌਜਵਾਨ ਬੱਚਿਆਂ ਨੂੰ ਇਸ ਦਲਦਲ ਚੋਂ, ਨਸ਼ੇ ਦੀ ਦਲਦਲ ਚੋਂ ਬਾਹਰ ਕੱਢ ਕੇ ਗੁਰੂ ਦੇ ਨਾਲ ਜੋੜਿਆ, ਗੁਰੂ ਦੇ ਬਾਣੇ ਨਾਲ ਜੋੜਿਆ, ਸਿੱਖੀ ਨਾਲ ਜੋੜਿਆ, ਗੁਰਬਾਣੀ ਨਾਲ ਜੋੜਿਆ। ਉਹਨੇ ਤੁਹਾਨੂੰ, ਤੁਹਾਡੇ ਬੱਚਿਆਂ ਨੂੰ ਦੱਸਿਆ ਵੀ ਨਸ਼ੇ ਤਾਂ ਦੁਨਿਆਵੀ ਨਸ਼ੇ ਆ, ਨਸ਼ਾ ਕਰਨਾ ਤਾਂ ਗੁਰਬਾਣੀ ਦਾ ਨਸ਼ਾ ਕਰੋ, ਉਹਨੇ ਦੱਸਿਆ। ਤੇ ਉਹ ਇੱਕ ਆਈਕੋਨ, ਜਿਵੇਂ ਕਹਿੰਦੇ ਨੇ ਨੌਜਵਾਨਾਂ ਦੇ ਵਿੱਚ ਸਿੱਖ ਆਈਕੋਨ ਦੇ ਤੌਰ ਤੇ ਉੱਭਰ ਕੇ ਨੌਜਵਾਨਾਂ ਨੇ ਉਹਨਾਂ ਤੋਂ ਸੇਧ ਲੈ ਕੇ, ਉਹਨਾਂ ਨੂੰ ਆਪਣਾ ਆਈਡਲ ਮੰਨ ਕੇ ਨਸ਼ਿਆਂ ਨੂੰ ਤਿਆਗ ਕੇ ਗੁਰੂ ਦਾ ਬਾਣਾ ਸਿੱਖੀ ਰੂਪ 'ਚ ਆ ਗਏ ਨੌਜਵਾਨ। ਉਹਨਾਂ ਨੂੰ ਦੇਖੋ ਤੁਸੀਂ, ਬਹੁਤ ਵੱਡੀ ਦੇਣ ਆ ਜਿਹੜੀ ਸੇਵਾ ਗੁਰੂ ਨੇ ਤੁਹਾਨੂੰ ਖਡੂਰ ਸਾਹਿਬ ਵਾਲੇ ਤੁਹਾਨੂੰ ਲਾਈ ਆ ਉਹ।
ਹੁਣ ਸਾਰਾ ਪੰਜਾਬ, ਹੁਣ ਪਤਾ ਕੀ ਹੈ ਵੀ ਬਾਹਰ ਜਿਹੜੇ ਬੈਠੇ ਆ ਜਾਂ ਸਾਰਾ ਪੰਜਾਬ ਵਾਲੇ ਆ, ਉਹ ਤੁਹਾਡੀ ਥਾਂ ਤੇ ਆ ਕੇ ਵੋਟਾਂ ਤਾਂ ਨਹੀਂ ਨਾ ਪਾ ਸਕਦੇ। ਵੋਟਾਂ ਤਾਂ ਖਡੂਰ ਸਾਹਿਬ ਵਾਲਿਓ ਤੁਸੀਂ ਪਾਉਣੀਆਂ। ਤੇ ਤੁਸੀਂ ਆਪਦੇ ਜਿਹੜੇ ਹੁਣ ਇੱਕ ਨਾ ਮੈਂ ਇੱਕ ABC channel ਆ ਤੇ ਉਹ ਤੇ ਉਹਨਾਂ ਦੇ ਹੈਗੇ ਆ ਜਗਤਾਰ ਸਿੰਘ ਤਾਰਾ ਮੇਰੇ ਹਿਸਾਬ ਨਾਲ ਜਿਹੜੇ ਪੱਤਰਕਾਰ ਆ, ਉਹ ਬੋਲੀ ਜਾਂਦੇ ਸੀ ਕੱਲ੍ਹ ਪਰਸੋਂ ਵੀ, ਕਹਿੰਦੇ ਨਾ ਵੀ ਉਹ ਜਿਵੇਂ ਉੱਥੇ ਉੱਥੇ ਵਿਚਰੇ ਹੋਣਗੇ ਨੌਜਵਾਨਾਂ 'ਚ ਜਾਂ ਉੱਥੇ ਹਲਕਾ ਖਡੂਰ ਸਾਹਿਬ ਦੇ ਲੋਕਾਂ ਨਾਲ, ਤੇ ਉਹਨਾਂ ਨੇ ਪੁੱਛੇ ਹੋਣੇ ਆ ਸਵਾਲ ਤੇ ਉਹ ਦੱਸ ਰਹੇ ਸੀ ਵੀ ਉੱਥੋਂ ਦੇ ਜਿਹੜੇ ਲੋਕ ਆ ਉਹਨਾਂ ਨੇ ਆਪਣੇ ਪੱਧਰ ਤੇ ਵੀ ਐਂ ਕਹਿਤਾ ਵੀ ਜਿਹੜੇ ਸਰਪੰਚ ਆ, ਮੈਂਬਰ ਆ, ਵੀ ਅਸੀਂ ਤਾਂ ਭਾਈ ਵੀ ਐਤਕੀ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ, ਵੀ ਸਾਨੂੰ ਹੁਣ ਨਾ ਤੁਸੀਂ ਵੋਟਾਂ ਨੂੰ ਕਹੋ, ਜਦੋਂ ਤੁਹਾਡੀਆਂ ਵਿਧਾਨ ਸਭਾ ਦੀਆਂ ਵੋਟਾਂ ਹੋਈਆਂ ਹਨਾ, ਉਦੋਂ ਤੁਹਾਡਾ ਦੇਖਾਂਗੇ, ਪਰ ਐਤਕੀ ਸਾਨੂੰ ਵੋਟਾਂ ਨਾ ਕਹੋ, ਐਤਕੀ ਤਾਂ ਅਸੀਂ ਸਿਰਫ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਨੂੰ ਹੀ ਜਿਤਾਉਣਾ। ਤੇ ਇਹ ਜਿਹੜੇ ਨੌਜਵਾਨਾਂ 'ਚ ਇੱਕ ਲਹਿਰ ਬਣ ਚੁੱਕੀ ਆ ਤੇ ਹੁਣ ਇਹ ਲਹਿਰ ਘਰੋਂ ਘਰੀ ਹਨਾ, ਵਾੜੋ ਵਾੜੀ, ਪਿੰਡੋ ਪਿੰਡੀ, ਸ਼ਹਿਰੋਂ ਸ਼ਹਿਰੀ ਹੁੰਦੇ ਹੋਏ ਸਾਰੀ ਦੁਨੀਆ 'ਚ ਪਹੁੰਚਣੀ ਆ। ਜਿਹੜੀ ਸਿੱਖ ਕਹਿੰਦੇ ਸਿੱਖ ਹੈਗੇ ਆ ਨਾ ਵੀ ਸਿੱਖ ਹੁਣ ਜਾਗਣੇ ਸ਼ੁਰੂ ਹੋਏ ਆ ਤੇ ਉਹ ਹਲਕਾ ਖਡੂਰ ਸਾਹਿਬ ਤੋਂ ਹੋ ਰਹੇ ਆ। ਤੇ ਇਹ ਸੇਵਾ ਗੁਰੂ ਨੇ ਤੁਹਾਨੂੰ ਲਾਈ ਆ। ਪਹਿਲਾਂ ਵੀ ਤੁਸੀਂ ਬੀਬੀ ਖਾਲੜਾ ਨੂੰ ਹਰਾਤਾ ਸੀ, ਤੁਹਾਡੇ ਮੱਥੇ ਤੇ ਉਹ ਦਾਗ ਆ। ਖਡੂਰ ਸਾਹਿਬ ਵਾਲਿਓ, ਐਤਕੀ ਦਾਗ ਨਾ ਲੱਗਣ ਦਿਓ, ਤੁਹਾਨੂੰ ਪ੍ਰਮਾਤਮਾ ਨੇ ਦੁਬਾਰੇ ਮੌਕਾ ਦਿੱਤਾ ਉਹ ਦਾਗ ਮਿਟਾਉਣ ਦਾ। ਗਦਾਰ ਦਾ ਦਾਗ ਨਾ ਲਵਾ ਲਿਓ, ਕੌਮ ਲਾਹਨਤਾਂ ਬਹੁਤ ਪਾਉਂਦੀ ਹੈ ਬਾਅਦ ਚ। ਇੰਨੀਆਂ ਹੀ ਬੇਨਤੀਆਂ ਦੇ ਨਾਲ ਮੈਂ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਪੰਜਾਬ, ਤੁਹਾਨੂੰ ਬੇਨਤੀ ਕਰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਤਕੀ ਵੋਟਾਂ ਪਾ ਕੇ ਐਮਪੀ ਜ਼ਰੂਰ ਬਣਾਓ। ਵੀ ਚਲੋ ਬਾਕੀ ਆਪਦਾ ਚੱਲੀ ਜਾਂਦਾ ਹਨਾ, ਪਰ ਇੱਕ ਬੰਦਾ ਤਾਂ ਯਾਰ ਹੋਵੇ ਇਹੋ ਜਿਹਾ ਵੀ ਜਿਹੜਾ ਵੀ ਕਿਸੇ ਦੀ ਪਰਵਾਹ ਨਹੀਂ ਕਰਦਾ ਤੇ ਉਹ ਤੁਹਾਡੇ ਪੰਜਾਬੀਅਤ ਤੁਹਾਡੇ ਲਈ ਬੋਲੂਗਾ ਉਹ ਸੰਸਦ ਦੇ ਵਿੱਚ ਜਾ ਕੇ। ਇੱਕ ਬੰਦਾ ਤਾਂ ਚੁਣ ਲਓ ਇਹੋ ਜਿਹਾ। ਠੀਕ ਹੈ ਜੀ, ਜੇ ਤੁਹਾਨੂੰ ਮੇਰੀ ਗੱਲ ਠੀਕ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸਾਡਾ ਸੁਨੇਹਾ ਹਰ ਇੱਕ ਤੱਕ ਪਹੁੰਚ ਸਕੇ। ਧੰਨਵਾਦ ਜੀ।